ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, PB 30 farm bhuttiwala channel ਤੇ ਤੁਹਾਡਾ ਸਵਾਗਤ ਆ ਬਾਈ। ਆਪਾਂ ਵੀ ਤੁਹਾਨੂੰ ਦੱਸਣ ਲੱਗੇ ਆ, ਜਦੋਂ ਆਪਾਂ ਚੂਹਿਆਂ ਵਾਲੀ ਦਵਾਈ ਜਾਨਵਰ ਖਾ ਜਾਂਦਾ, ਉਹਦਾ ਕੀ ਟ੍ਰੀਟਮੈਂਟ ਕਰਨਾ। ਆਪਣੀ ਮੁਰਗੀ ਸੀ ਬਈ ਇੱਕ, ਚੁੰਡ ਤੇ ਆਪਣੇ ਆਹ ਦਵਾਈ ਪਾਈ ਵੀ ਸੀ ਚੂਹਿਆਂ ਵਾਲੀ। ਹੋਰ ਤਾਂ ਜਾਨਵਰ ਜਾਂਦੇ ਨਹੀਂਗੇ, ਉਹ ਦਾਣੇ ਚੁੱਗ ਗਏ ਬਈ। 4 ਦਿਨ ਹੋ ਗਏ ਉਹਦਾ ਟ੍ਰੀਟਮੈਂਟ ਚੱਲੀ ਜਾਂਦੇ ਨੂੰ। ਉਹਦਾ ਟ੍ਰੀਟਮੈਂਟ ਦੱਸਣ ਲੱਗੇ ਆ ਬਈ। ਚਾਹੇ ਕੋਈ ਵੀ ਜ਼ਹਿਰੀਲੀ ਚੀਜ਼ ਖਾ ਜੇ ਜਾਨਵਰ, ਉਹਦੇ ਵਾਸਤੇ ਦੱਸਦੇ ਆ ਬਈ ਤੁਹਾਨੂੰ। ਆਇਓ, ਤੁਹਾਨੂੰ ਮੁਰਗੀ ਦੀ ਕੰਡੀਸ਼ਨ ਚੈੱਕ ਕਰਾਉਣੇ ਆ। ਆਇਓ, ਇਕੱਠੀ ਹੋਈ ਖੜੀ ਆ, ਹੁਣ ਤਾਂ ਬਹੁਤ ਸੈੱਟ ਹੋ ਗਈ ਅੱਗੇ ਨਾਲੋਂ, ਮਰਦੀ ਨਹੀਂ, ਬਚ ਗਈ ਇਹ। ਇਹਦਾ ਪੋਟਾ ਡੱਟਿਆ ਸੀਗਾ, ਪੋਟਾ ਪਲਟਾ ਕੇ ਆਪਾਂ ਤੇ ਇਹਦੇ ਪੋਟੇ ਦੇ ਵਿੱਚ ਆਪਾਂ ਘਿਓ ਭਰ ਦੇਣਾ ਬਈ। ਤੁਹਾਨੂੰ ਚੈੱਕ ਕਰਾ ਦਿੰਨਾ ਮੈਂ, ਕਿਉਂਕਿ ਹੁਣ ਇਹਨੂੰ ਆਪਾਂ ਪਲਟਾ ਨਹੀਂ ਸਕਦੇਗੇ, ਕਿਉਂਕਿ ਸੈੱਟ ਹੋ ਚੁੱਕੀ ਹੈ ਕੁਛ ਨਾ, ਬਹੁਤ ਜ਼ਿਆਦਾ ਤਕਰੀਬਨ ਸੈੱਟ ਹੋ ਗਈ ਹੈ ਇਹ। ਤੇ ਜੇ ਤੁਹਾਨੂੰ ਨਾ ਸਮਝ ਆਈ, ਆਪਾਂ ਦੂਹਰੀ ਵਾਰੀ ਆਪਾਂ ਆਪਣੇ PB 30 farm bhuttiwala channel ਤੇ ਆਪਾਂ ਵੀ ਤੁਹਾਨੂੰ ਵੀਡੀਓ ਪਾ ਦਾਂਗੇ ਤੇ ਪੋਟਾ ਪਲਟਾਉਣ ਦੀ ਵੀ, ਜੇ ਤੁਹਾਨੂੰ ਨਾ ਸਮਝ ਹੋਈ ਤਾਂ। ਤੇ ਆਪਾਂ ਵੀ ਘਿਓ ਦੇਣਾ ਰੱਜਵਾਂ ਇਹਨੂੰ, ਫੁੱਲ ਡੱਕਵਾਂ ਘਿਓ ਦੇਣਾ ਜਾਨਵਰ ਨੂੰ ਵੀ ਪੋਟਾ ਭਰ ਕੇ 3 ਦਿਨ ਲਗਾਤਾਰ ਘਿਓ ਪਾਉਣਾ। ਤੇ ਆਪਾਂ ਜਿਹੜੇ ਖੁੱਡੇ 'ਚ ਤਾੜਨਾ ਤੇ ਫੁੱਲ ਮੰਨ ਕੇ ਚੱਲੋ ਵੀ ਬਲਬ ਲੱਗਿਆ ਹੋਵੇ ਤੇ ਫੁੱਲ ਸੇਕ ਬਣਦਾ ਹੋਵੇ ਵਿੱਚ, ਹੋਰ ਨਾ ਤਾਂ ਦਾਣਾ ਪਾਉਣਾ ਤੇ ਨਾ ਕੋਈ ਪਾਣੀ ਪਾਉਣਾ ਉਹਨੂੰ, ਉਹਨੂੰ ਕੱਲਾ ਬਈ ਘਿਓ ਹੀ ਪਾਉਣਾ ਆਪਾਂ, ਠੀਕ ਹੈ ਨਾ। ਆਪਾਂ ਉਹਨੂੰ ਘਿਓ ਪਾ ਕੇ ਪੋਟਾ ਭਰ ਦੇਣਾ, ਕਿਉਂਕਿ ਘਿਓ ਹੁੰਦਾ ਕੂਲਾ, ਉਹਦੇ ਕਾਰਨ ਬਈ ਮੰਨ ਕੇ ਚੱਲੋ ਵੀ ਅੰਦਰ ਜਿਹੜਾ ਇਹਦੇ ਸਾਈਡ ਇਫੈਕਟ ਹੋਣਾ ਹੁੰਦਾ ਜ਼ਹਿਰੀਲੀ ਚੀਜ਼ ਨਾਲ, ਉਹ ਨਾਲ ਹੀ ਬਾਹਰ ਨਿਕਲ ਜਾਂਦਾ। ਇਹਦੋਂ ਪਹਿਲਾਂ ਵੀ ਆਪਾਂ ਪੰਜ ਤੋਂ ਛੇ ਜਾਨਵਰ ਐ ਸੈੱਟ, ਕੁਛ ਕੁ ਤਾਂ ਆਪਦੇ ਕੋਲ ਵੀ ਤੇ ਆਪਾਂ ਹੋਰ ਵੀ ਵੀਰ ਭਰਾਵਾਂ ਨੂੰ ਦੱਸਿਆ, ਜਾਨਵਰ ਸੈੱਟ ਹੋਇਆ, ਰਿਜ਼ਲਟਡ ਮੰਨ ਕੇ ਜਾਂ ਫੁੱਲ ਰਿਜ਼ਲਟ ਲਿਆ ਵਿਆ ਆਪਣਾ ਇਹ। ਤੇ ਇਹ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਹਰੇਕ ਵੀਰ ਭਰਾ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਤੇ ਮੰਨ ਕੇ ਚੱਲੋ ਵੀ ਘਿਓ ਆ ਜਿਹੜਾ, ਘਿਓ ਆਪਾਂ ਦੇਸੀ ਲੈਣਾ, ਦੁਕਾਨ ਵਾਲਾ ਘਿਓ ਨਹੀਂ ਲੈਣਾ ਆਪਾਂ, ਦੇਸੀ ਘਿਓ ਲੈਣਾ ਘਰ ਦਾ, ਉਹਦੇ ਨਾਲ ਪੋਟਾ ਭਰਨਾ ਬਈ ਫੁੱਲ। ਤੇ ਜਾਨਵਰ ਵਰ ਜਾਂਦਾ ਜਦੋਂ, ਜੇ ਜਾਨਵਰ ਵਰ ਗਿਆ ਉਹਦੇ ਨਾਲ, 4 ਘੰਟੇ ਕੱਢ ਗਿਆ, ਜਾਨਵਰ ਮਰਦਾ ਨਹੀਂਗਾ ਬਈ, ਇਹ ਆਪਣੀ ਗਾਰੰਟੀ ਆ, ਠੀਕ ਹੈ ਨਾ। ਜਿਹੜੀ ਵੀ ਗੱਲ ਦੱਸਾਂਗੇ ਤੁਹਾਨੂੰ ਫੁੱਲ ਬਈ ਦੱਸਾਂਗੇ ਆਪਾਂ, ਫਾਲਤੂ ਭਕਾਈ ਨਹੀਂ ਮਾਰਦੇਗੇ ਆਪਾਂ, ਠੀਕ ਆ ਬਈ। ਆ ਚੈੱਕ ਕਰ ਲਓ, ਲੂਈ ਪਾੜੀ ਜਾਂਦੀ ਆ ਇਹ, ਬਹੁਤ ਸੈੱਟ ਹੋ ਗਈ ਅੱਗੇ ਨਾਲੋਂ। ਇਹ ਘਰਦਿਆਂ ਨੇ ਦਵਾਈ ਪਾਈ ਸੀ ਬਈ ਯਾਰ। ਇਹ ਵੀ ਜਿਹੜਾ ਟ੍ਰੀਟਮੈਂਟ ਕਰਨਾ ਆਪਾਂ, ਇਹ ਤੁਰੰਤ ਹੀ ਕਰਨਾ। ਮੰਨ ਕੇ ਚੱਲੋ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਜਾਨਵਰ ਇਕੱਠਾ ਜਿਹਾ ਹੋਣ ਲੱਗ ਪਿਆ, ਚਾਹੇ ਵੀ ਉਦੋਂ ਪਤਾ ਲੱਗਦਾ, ਕਿਵੇਂ ਵੀ ਲੱਗਦਾ, ਤੇ ਮੰਨ ਕੇ ਚੱਲੋ ਟਾਈਮ ਨਹੀਂ ਪਾਉਣਾਗਾ, ਨਾਲ ਦੀ ਨਾਲ ਟ੍ਰੀਟਮੈਂਟ, ਜਾਨਵਰ ਨੂੰ ਪਲਟਾ ਕੇ ਤੇ ਨਾਲ ਦੀ ਨਾਲ ਹੀ ਉਹਨੂੰ ਉਹ ਦੇਣ ਲੱਗ ਪੈਣਾ ਆਪਾਂ, ਘਿਓ ਦੇ ਦੇਣਾ ਗਰਮ ਕਰਕੇ, ਮਾੜਾ ਜਿਹਾ ਕੋਸਾ ਜਿਹਾ ਕਰਕੇ। ਜਾਨਵਰ ਜਿਵੇਂ ਜਿਵੇਂ ਵਰਦਾ ਜਾਊਗਾ, ਉਵੇਂ ਉਵੇਂ 4 ਘੰਟੇ ਕੱਢ ਕੇ ਉਦੋਂ ਬਾਅਦ ਸੈੱਟ ਆ ਜਾਨਵਰ।
ਆਹ ਵੇਖ ਲਓ, ਬਹੁਤ ਸੈੱਟ ਆ ਮੁਰਗੀ, 4 ਦਿਨ ਹੋ ਗਿਆ ਜੇ ਮਰਦੀ ਨਹੀਂ ਹੁਣ, ਪੋਟਾ ਦਰਦ ਨਹੀਂ ਭਰਦੀ ਗੀ ਹਜੇ, ਤੇ ਭਰਨ ਲੱਗ ਪਊਗੀ ਹੌਲੀ ਹੌਲੀ, ਕਿਉਂਕਿ ਜ਼ਹਿਰ ਤਾਂ ਜ਼ਹਿਰ ਹੀ ਆ ਬਾਈ, ਠੀਕ ਹੈ ਨਾ। ਕੋਈ ਵੀ ਦਵਾਈ ਮੰਨ ਕੇ ਚੱਲ, ਕੋਈ ਵੀ ਦਵਾਈ ਲੱਗੀ ਵਾਲਾ ਜਾਨਵਰ ਦਾਣਾ ਖਾ ਜੇ, ਇਹ ਬਈ ਇਹ ਟ੍ਰੀਟਮੈਂਟ ਕਰਨਾ। ਆਪਣੀ ਵੀਡੀਓ ਸੇਵ ਕਰਕੇ ਰੱਖ ਲਓ, ਨਾਲੇ ਸ਼ੇਅਰ ਕਰ ਦਿਓ, ਹਰੇਕ ਵੀਰ ਭਰਾ ਦਾ ਫਾਇਦਾ ਹੋ ਜੇ ਬਾਈ। ਤੇ ਧੰਨਵਾਦ ਬਾਈ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਸਪੋਰਟ ਕਰਿਆ ਕਰੋ ਬਾਈ, ਤੁਹਾਡੀ ਸਪੋਰਟ ਦੀ ਲੋੜ ਆ, ਤਾਂ ਜੋ ਆਪਣੇ ਕੋਲ ਜਿੰਨੀ ਵੀ ਜਾਣਕਾਰੀ ਤੁਹਾਡੇ ਕੋਲ ਆਪਾਂ ਲੈ ਕੇ ਆਈਏ। ਧੰਨਵਾਦ ਬਾਈ।